ਪੀਆ ਸਰ ਬਹੁਤ ਹੀ ਅ ਅ ਸਰ ਨੇ ਦਿੱਲੀ ਆ ਕੇ ਨਹੀਂ ਹਿੰਦੀ ਬੋਲੀ ਜਿੰਦੇ ਨਹੀਂ ਬੋਲੇ ਸਰ ਮੀਟਿੰਗ ਹੋਈ ਹੈ ਇੱਕ ਮਿੰਟ ਉਹ ਆਪਣਾ ਦੇਖਣਾ ਯਾਰ ਸਾਡੇ মিডিਆ ਵਾਲੇ ਜੀ ਜੀ ਸਰ ਤੁਹਾਡੇ ਅੱਗੇ ਅਸੀਂ ਸਾਰੇ ਅੱਜ ਦੀ ਜਿਹੜੀ ਮੀਟਿੰਗ ਹੈ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਜਿਹੜੇ ਕਿ ਤੁਸੀਂ ਆਪ ਹੀ ਜਾਣਦੇ ਹੋ ਕੱਲ ਹਸਪਤਾਲ ਚੋਂ ਬਾਹਰ ਆਏ ਹੈ ਡਾਕਟਰ ਸਹਿਬਾਨ ਨੇ ਉਹਨਾਂ ਨੂੰ ਥੋੜਾ ਰੋਕਿਆ ਵੀ ਸੀ ਕਿ ਅਜੇ ਤੱਕ 2-3 ਦਿਨ ਲਈ ਪੂਰਾ ਹੀ ਆਰਾਮ ਕੀਤਾ ਜਾਵੇ ਪਰ ਫਿਰ ਵੀ ਜਿਹੜੀ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੂੰ ਸੰਭਾਲਦੇ ਹੋਏ ਆਪਣੀ ਸਿਹਤ ਦੀ ਪਰਵਾਹ ਨਾ ਕਰਦੇ ਹੋਏ ਉਹਨਾਂ ਨੇ ਕੱਲ ਵੀ ਮੀਟਿੰਗ ਕੀਤੀ ਇਸੇ ਮਾਮਲੇ 'ਚ ਕਿਉਂਕਿ ਜਿਹੜੀ ਸਾਡੀ ਫਸਲ ਆ ਰਹੀ ਹੈ ਝੋਨੇ ਦੀ ਉਸ ਦੇ ਵਿੱਚ ਔਰ ਅੱਜ ਵੀ ਜਿਹੜੀ ਪਰਾਲੀ ਦੇ ਲਈ ਪਰਾਲੀ ਦਾ ਜਿਹੜਾ ਫਿਕਰ ਹੈ ਸਾਰਿਆਂ ਨੂੰ ਹੈ ਪਰ ਅਸੀਂ ਫਿਰ ਵੀ ਤੁਹਾਨੂੰ ਇਹ ਦੱਸਣਾ ਚਾਹੁੰਦੇ ਆ ਕਿ ਪੰਜਾਬ ਸਰਕਾਰ ਹਮੇਸ਼ਾ ਕਿਸਾਨ ਭਰਾਵਾਂ ਨੂੰ ਪ੍ਰੇਰਣ ਦੇ ਲਈ ਸਾਡੇ ਸਾਰੇ ਖੇਤੀਬਾੜੀ ਵਿਭਾਗ ਅੱਜ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਨੇ ਡੀਸੀ ਸਾਹਿਬਾਨ ਨੂੰ ਵੀ ਹਦਾਇਤ ਕਰ ਦਿੱਤੀ ਹੈ ਕਿ ਉਹ ਜਾ ਕੇ ਫੀਲਡ ਵਿੱਚ ਕਿਸਾਨ ਭਰਾਵਾਂ ਨਾਲ ਵੀ ਵਿਚਾਰ ਬਟਾਂਦਰਾ ਕਰਨ ਉਹਨਾਂ ਨੂੰ ਪ੍ਰੇਰਿਤ ਕਰਨ ਔਰ ਸਾਰੇ ਆਪਣੇ ਮਲਾਜ਼ਮਾਂ ਨੂੰ ਵੀ ਵੱਦ ਤੋਂ ਵੱਦ ਉਹਨਾਂ ਨਾਲ ਰੂਬਰੂ ਕਰਨ ਕਿ ਅਸੀਂ ਜਿਹੜੀ ਫਸਲ ਵੱਢਣੀ ਹੈ ਉਸ ਤੋਂ ਬਾਅਦ ਪਰਾਲੀ ਨੂੰ ਅੱਗ ਨਾ ਲਾਈ ਜਾਵੇ ਜਿਦੇ ਨਾਲ ਅਸੀਂ ਆਪਣੀ ਧਰਤੀ ਦਾ ਵੀ ਨੁਕਸਾਨ ਕਰਦੇ ਆ ਆਪਣੇ ਇੱਥੇ ਵੀ ਵਾਤਾਵਰਣ ਖਰਾਬ ਹੋ ਜਾਂਦਾ ਹੈ ਔਰ ਇਹਦਾ ਪ੍ਰਬੰਧ ਬਹੁਤ ਵੱਡਾ ਅੱਜ 14 ਜਿਹੜੀਆਂ ਲੱਖ ਤੋਂ ਵੱਧ ਜਿਹੜੀ ਮਸ਼ੀਨਰੀ ਹੈ ਉਹ ਪਿੰਡਾਂ ਵਿੱਚ ਛੋਟੀ ਵੱਡੀ ਹੈਪੀ ਸੀਡਰ ਤੋਂ ਲੈ ਕੇ ਤੇ ਹੋਰ ਇੱਥੋਂ ਤੱਕ ਬੇਲਰਾਂ ਤੱਕ ਉਹ ਪੰਜਾਬ ਵਿੱਚ ਆਪਣਾ ਕੰਮ ਕਰ ਰਹੀ ਹੈ 31000 ਏਕੜ ਜਿਹੜਾ ਉਹ ਸਾਹਮ ਕੇ ਅਡੋੜ ਅਡ ਇੰਡਸਟਰੀ ਨੂੰ ਪੇਡਾ ਦੇ ਰਹੀ ਪ੍ਰੋਵਾਈਡ ਕਰ ਦੇਣੀ ਹੈ ਕੁਝ ਰਾਜਸਥਾਨ ਵਾਲੇ ਵੀ ਇਸ ਪਰਾਲੀ ਨੂੰ ਆਪਣੇ ਪਸ਼ੂਆਂ ਦੇ ਲਈ ਚਾਰਨ ਦੇ ਲਈ ਚਾਰੇ ਲਈ ਉਹ ਚਾਹੁੰਦੇ ਹੁੰਦੇ ਆ ਅਸੀਂ ਉਹਨਾਂ ਨੂੰ ਵੀ ਵੱਧ ਤੋਂ ਵੱਧ ਤੋਂ ਪ੍ਰੋਵਾਈਡ ਕਰਾਉਣ ਲਈ ਕਿ ਜਿਹੜੀ ਪ੍ਰਾਲੀ ਨੂੰ ਘਟ ਤੋਂ ਘਟ ਅੱਗ ਲਾਈ ਜਾਵੇ ਪ੍ਰਾਲੀ ਦਾ ਪ੍ਰਦੂਸ਼ਣ ਘੱਟ ਹੋਵੇ ਇਹਦੇ ਨਾਲ ਅਸੀਂ ਆਪਣਾ ਜਿਹੜੀ ਇਥੋਂ ਦੀ ਸਾਰੀ ਪੰਜਾਬ ਦੇ ਵਾਤਾਵਰਨ ਨੂੰ ਵੀ ਸਾਫ਼ ਰੱਖਾਂਗੇ ਸਾਡੇ ਗੁਰੂਆਂ ਦਾ ਵੱਡਾ ਫਰਮਾਨ ਹੈ ਗੁਰੂ ਨਾਨਕ ਦੇਵ ਜੀ ਦਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਅਸੀਂ ਆਪਣੀ ਧਰਤੀ ਨੂੰ ਵੀ ਬਚਾਉਣਾ ਹੈ ਅਸੀਂ ਪਾਣੀ ਨੂੰ ਵੀ ਵਾਤਾਵਰਨ ਨੂੰ ਵੀ ਇਸ ਦੇ ਲਈ ਅਸੀਂ ਸਾਰਿਆਂ ਨੇ ਸਹਿਯੋਗ ਦੇਣਾ ਤਾਂ ਜੋ ਸਰਕਾਰ ਦੀ ਬੰਦੀ ਡਿਊਟੀ ਹੈ ਉਸ ਮੁਤਾਬਕ ਅਸੀਂ ਵੱਤ ਉਹ ਇਸ ਸਾਲ 500 ਕਰੋੜ ਰੁਪਈਆ ਜਿਹੜਾ ਸਬਸਿਡੀ ਜ਼ਮੀਂਦਾਰ ਭਰਾਵਾਂ ਨੂੰ ਜਿਦੇ ਵਿੱਚ ਬੈਲਰ ਵੱਡੇ ਬੈਲਰ ਛੋਟੀ ਮਸ਼ੀਨਰੀ ਜਿਦੇ ਨਾਲ ਬਹੁਤ ਸਾਰੀ ਪਰਾਲੀ ਸਾਂਭੀ ਜਾਂਦੀ ਹੈ ਔਰ ਇਹ ਅੱਜ ਸਰਦਾਰ ਭਗਵੰਤ ਸਿੰਘ ਮਾਨ ਨਹਰਾ ਨੇ ਸਾਰੇ ਅਫਸਰ ਸਹਿਮਾਨ ਨੂੰ ਬੁਲਾ ਕੇ ਉਹਦੇ ਵਿੱਚ ਮੈਂ ਵੀ ਸੀ ਇਹ ਹਦਾਇਤ ਕੀਤੀ ਗਈ ਸੀ ਕਿ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਦੇ ਕਿਸਾਨ ਭਰਾਵਾਂ ਨਾਲ ਇਥੋਂ ਜਿਹੜੀਆਂ ਸਾਡੀਆਂ ਕਿਉਂਕਿ ਸੁਪਰੀਮ ਕੋਰਟ ਬਾਰ-ਬਾਰ ਗੱਲਾਂ ਕਰ ਦਿੰਦੀ ਹੈ ਵੀ ਪੰਜਾਬ ਸਰਕਾਰ ਤੇ ਤੁਸੀਂ ਲੋਕ ਇਸ ਨੂੰ ਸੰਭਾਲੋ ਇਸ ਲਈ ਅਸੀਂ ਸਾਰੇ ਰਲ ਮਿਲ ਕੇ ਇਸ ਨੂੰ ਘੱਟ ਤੋਂ ਘੱਟ ਪਿਛਲੇ ਸਾਲਾਂ ਨਾਲੋਂ ਜਿਹੜੀ 50% ਜਿਹੜੀ ਰੋਕਥਾਮ ਹੋ ਗਈ ਸੀ ਐਦਕੀ ਸੀ ਹੋ ਸਕਦਾ 70 72 ਤੱਕ ਵੀ ਜਾਵੇ ਕਿ ਕਿੰਨੀ ਜਲਦੀਆਂ ਇਸ ਟਾਈਮ ਤੱਕ ਤੇ ਪਿਛਲੇ ਸਾਲ ਕਿੰਨੇ ਜਲੇ ਕੋਈ ਹੈਗੀ ਅ ਉਸ ਮੁਤਾਬਕ ਪਿਛਲੇ ਸਾਲ ਨਾਲੋਂ ਘਟ ਹੈ ਪਰ ਇਹ ਵੀ ਇਸ ਨੂੰ ਇੱਕ ਵਾਰ ਤੁਹਾਨੂੰ ਮੈਂ ਦੱਸਦਾ ਕਿ ਇੱਕ ਸ਼ਾਇਦ ਗੁਰਦਾਸਪੁਰ ਵਿੱਚ ਹੀ ਗਏ ਸੀ ਸੈਟਲਾਈਟ ਨੇ ਉਹਦੀ ਦੇਤੀ ਜਾ ਕੇ ਕੋਈ ਹੋਰ ਥਾਗ ਲੱਗੀ ਸੀ ਖੇਤ ਵਿੱਚ ਲੱਗੀ ਨਹੀਂ ਸੀ ਕੋਈ ਕਿਸੇ ਨੇ ਸ਼ਾਇਦ ਇੰਡਸਟਰੀ ਦਾ ਤੂੰ ਆਸੀ ਜਾਂ ਕੋਈ ਹੋਰ ਸੀ ਇਸ ਲਈ ਇਹ ਜ਼ਰੂਰੀ ਨਹੀਂ ਹੁੰਦਾ ਵੀ ਕਿਸਾਨ ਨੇ ਲਾਈ ਹੋਈ ਹੈ ਇਹ ਹੁੰਦਾ ਕਿ ਕਿੰਨੇ ਜਿਹੇ ਕਿਸਾਨ ਆਪਣੀ ਪਰਾਲੀ ਨੂੰ ਅੱਗ ਲਾਉਂਦਾ ਕੋਈ ਰੈਡ ਐਂਟਰੀ ਦਾ ਪ੍ਰਪੋਜ਼ਲ ਰੱਖਿਆ ਜੀ ਅ ਸੁਪਰੀਮ ਕੋਰਟ ਜ਼ੋਰ ਲਾ ਰਿਹਾ ਪਰ ਅਸੀਂ ਕਿਸਾਨ ਭਰਾਵਾਂ ਨੂੰ ਪ੍ਰੇਰਦੇ ਹਾਂ ਵੀ ਅਸੀਂ ਇਹਨਾਂ ਗੱਲਾਂ 'ਚ ਕਿਉਂ ਪਈਏ ਅਸੀਂ ਆਪਣਾ ਆਪ ਬਚਾ ਕੇ ਰੱਖੀਏ ਕੋਈ ਫਾਈਨੈਂਸ਼ੀਅਲੀ ਮਦਦ ਜਿਹੜਾ ਕਹਰੇ ਸੀਗੇ ਜੀ ਪਰ ਅਸੀਂ ਅਸੀਂ ਵੇਖੋ ਅਸੀਂ ਜਿਹੜੇ 500 ਕਰੋੜ ਰੁਪਈਆ ਇਸ ਦੇ ਪ੍ਰਬੰਧਨ ਅਸੀਂ ਇਹਦੇ ਪ੍ਰਬੰਧਨ ਲਈ ਲਾਇਆ ਗਿਆ ਜਿਹੜਾ ਉਹ ਸੈਂਟਰ ਤੋਂ ਅਸੀਂ ਪਿਛਲੇ ਬਰਿਆਂ ਚ ਵੀ ਮੰਗਦੇ ਆ ਪਰ ਉਹ ਦੇਣਾ ਨਹੀਂ ਚਾਹੁੰਦੇ ਇਕੱਲਾ ਉਹ ਹੀ ਦਬਾਅ ਪਾਉਣਾ ਚਾਹੁੰਦੇ ਵੀ ਬੰਦ ਕਰੋ ਜਿਸ ਤਰ੍ਹਾਂ ਉਹ 1500 ਰੁਪਏ اور ਬਾਅਦ ਵਿੱਚ ਫਿਰ 2500 ਰੁਪਏ ਮੰਗਦਾ ਹੈ ਨਾ ਅਸੀਂ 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 ਪੰਜਾਬ ਵੱਲੋਂ ਕਿਹਾ ਸੀ ਵੀ ਤੁਸੀਂ 1500 ਸੈਂਟਰ ਗਵਰਨਮੈਂਟ ਦੇ 500 ਦਿੱਲੀ ਵਾਲੇ ਤੇ 500 ਅਸੀਂ ਪੰਜਾਬ ਵਾਲੇ ਸਾਹਮਣੇ ਦੇਖੋ ਸਾਹਿਬ ਅਸੀਂ ਪੰਜਾਬ ਵਾਲੇ ਨੇ ਐਨਜੀਟੀ ਦੇ ਮੈਂਬਰਸ ਨੇ ਇੱਕ ਤੇ ਕਿਸਾਨ ਵੀ ਕਹਿੰਦੇ ਨਹੀਂ ਕਿ ਦਿੱਲੀ ਦਾ ਜਿਹੜਾ ਪੋਲੂਸ਼ਨ ਹੈ ਉਸਦੇ ਵਾਸਤੇ ਪੰਜਾਬ ਦੇ ਕਿਸਾਨਾਂ ਨੂੰ ਬਲੇਮ ਕਰਨਾ ਜਿਹੜਾ ਉਹ ਗਲਤ ਹੈ ਤੇ ਕੋਈ ਸਟੱਡੀ ਨਹੀਂ ਹੈ ਕਹਿੰਦੇ ਇਹ ਇਹ ਸਾਰੇ ਜਾਣਦੇ ਆ ਜਿਹੜੀ ਵੱਖੋ ਵੱਖਰੀ ਜਿਹੜਾ ਪੋਲੂਸ਼ਨ ਆ ਉਹ 75% ਆ ਐਨਜੀਟੀ ਨੇ ਦੱਸਿਆ ਤੇ 25% ਖੇਤੀ ਦਾ ਆਉਂਦਾ ਪਰ ਉਹ ਇਲਜ਼ਾਮ ਇਕੱਲੇ ਪੰਜਾਬ ਨੂੰ ਇਹਨਾਂ ਦਿਨਾਂ ਚ ਕਰਨਾ ਪਤਾ ਨਹੀਂ ਕੀ ਸੋਚ ਹੈ ਕੋਈ ਅੱਗ ਲੱਗ ਰਹੀ ਹੈ ਹੋਰ ਥਾਵਾਂ ਤੇ ਵੀ ਹੁੰਦੀ ਹੈ ਪਰ ਪੰਜਾਬ ਦਾ ਧੂਆਂ ਕਈ ਵਿਚਾਲਾ ਛੱਡ ਕੇ ਕਿਵੇਂ ਜਾਂਦਾ ਉਹ ਜ਼ਿਆਦਾ ਇਸ ਗੱਲ ਤੇ ਪਤਾ ਨਹੀਂ ਕਿਉਂ ਰਹਿੰਦਾ ਸਰ ਆਰਤੀਆਂ ਨੂੰ ਲੈ ਕੇ ਵੀ ਕੋਈ ਗੱਲ ਹੋਈ ਹੈ ਜਿਹੜੀ ਕੱਲ ਨੂੰ ਆਰਤੀ ਅੜਤਾਂ ਦੇ ਕੱਲ ਤੋਂ ਜਿਹੜੀ ਫਸਲ ਵਿਕਣੀ ਸ਼ੁਰੂ ਹੋਊਗੀ ਆਰਤੀਆਂ ਦੀ ਹੜਤਾਲ ਕਿਦਾਂ ਲਵੇ ਮੈਂ ਤੁਹਾਨੂੰ ਜਿਹੜੀ ਆਪਣੀ ਗੱਲ ਕਰਤੀ ਵੀ ਕੱਲੋਂ ਅਸੀਂ ਫਸਲ ਖਰੀਦਣੀ ਸ਼ੁਰੂ ਕਰਾਂਗੇ ਬਹੁਤ ਅਈ